ਅੱਤਵਾਦੀ ਦਰਿੰਦੇ ਜਿਨ੍ਹਾਂ ਨੇ ਵਹਿਸ਼ੀਆਨਾ ਹਰਕਤ ਕਰਕੇ ਜਿਹੜੇ ਸਾਡੇ ਪਿਆਰੇ ਉਹਨਾਂ ਨਾਗਰਿਕਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਆ। ਅੱਜ apostle Paul Sukhpal Rana church ministry ਇਸ ਚੀਜ਼ ਦਾ ਪੁਰਜ਼ੋਰ ਖੰਡਨ ਵੀ ਕਰਦੀ ਹੈ।
ਔਰ ਅੱਜ ਦਾ ਜਿਹੜਾ ਮੈਂ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ PASTOR SUKHPAL RANA MINISTRY ਜੀ ਦਾ, ਜਿਨ੍ਹਾਂ ਨੇ ਉਸ ਦੇ ਵਿਰੋਧ ਦੇ ਵਿੱਚ ਜਿਹੜਾ ਇੱਕ ਕੈਂਡਲ ਮਾਰਚ ਕੱਢਿਆ ਗਿਆ ਵਾ ਕਿ ਪ੍ਰਭੂ ਉਹਨਾਂ ਦੀਆਂ ਜੋ ਸਾਡੇ ਤੋਂ ਵਿਛੜੀਆਂ ਰੂਹਾਂ ਨੇ ਉਹਨਾਂ ਨੂੰ ਸ਼ਾਂਤੀ ਮਿਲੇ।
ਮਸੀਹ ਭਾਈਚਾਰੇ ਦੇ ਖਿਲਾਫ ਵੀ ਜਿਹੜਾ ਸਾਇਲੈਂਟ ਅੱਤਵਾਦ ਵੀ ਚਲਾਇਆ ਜਾ ਰਿਹਾ। ਇੱਥੇ ਮੈਂ ਕੋਟ ਕਰਨਾ ਚਾਹੂੰਗਾ ਮਣੀਪੁਰ ਦੀ ਘਟਨਾ ਨੂੰ, ਜਿੱਥੇ ਮਣੀਪੁਰ ਦੇ ਅੰਦਰ ਕੁਝ ਵਹਿਸ਼ੀ ਦਰਿੰਦਿਆਂ ਨੇ ਸਾਡੀਆਂ ਮਸੀਹੀ ਭੈਣਾਂ ਦੇ ਨਾਲ, ਇੱਕ ਭੈਣ ਦੇ ਨਾਲ ਸੌ ਸੌ ਬੰਦਿਆਂ ਨੇ ਬਲਾਤਕਾਰ ਕੀਤਾ। ਕਿਆ ਉਹ ਅੱਤਵਾਦ ਨਹੀਂ ਸੀ?
ਜਿਨ੍ਹਾਂ ਬੱਚਿਆਂ ਦੇ ਸਾਹਮਣੇ, ਜਿਨ੍ਹਾਂ ਦੀਆਂ ਪਤਨੀਆਂ ਦੇ ਸਾਹਮਣੇ, ਜਿਨ੍ਹਾਂ ਦੇ ਮਾਪੇ ਦੇ ਸਾਹਮਣੇ ਇਹਨਾਂ ਨੂੰ ਕਤਲ ਕੀਤਾ ਗਿਆ, ਬਹੁਤ ਹੀ ਨਿੰਦਣੀਯ ਯੋਗ ਆ।
ਅੱਜ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਪ੍ਰੈਜ਼ੀਡੈਂਟ ਜੋਨ ਕੋਟਲੀ ਦੀ ਅਗਵਾਈ 'ਚ ਪਹਿਲਗਾਮ ਵਿੱਚ ਹੋਏ ਆਤੰਕਵਾਦੀ ਹਮਲੇ ਵਿੱਚ ਸਾਰੇ ਨਿਰਦੋਸ਼ ਲੋਕਾਂ ਲਈ ਰੋਸ ਵਜੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਰੋਸ ਮਾਰਚ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲਿਆ। ਗੱਲਬਾਤ ਦੌਰਾਨ ਪ੍ਰਧਾਨ ਜੋਨ ਕੋਟਲੀ ਵੱਲੋਂ ਪਹਿਲਗਾਮ ਵਿੱਚ ਹੋਏ ਆਤੰਕਵਾਦੀ ਹਮਲੇ ਦੀ ਘਟਨਾ ਨੂੰ ਸਭ ਤੋਂ ਦੁਖਦਾਇਕ ਘਟਨਾ ਦੱਸਿਆ ਗਿਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਗਈ ਕਿ ਆਤੰਕਵਾਦੀਆਂ ਨੂੰ ਰੂਹ ਕੰਬਾਉਣ ਲਈ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਭਵਿੱਖ ਵਿੱਚ ਕੋਈ ਵੀ ਇਹੋ ਜਿਹੀ ਘਿਨੌਣੀ ਹਰਕਤ ਨਾ ਕਰ ਸਕਣ। ਤੇ ਉਹਨਾਂ ਨੇ ਦੱਸਿਆ ਕਿ ਆਤੰਕਵਾਦੀ ਦਾ ਕੋਈ ਵੀ ਧਰਮ ਨਹੀਂ ਹੁੰਦਾ, ਅਸੀਂ ਸਾਰੇ ਇੱਕ ਹਾਂ।
ਅਸੀਂ apostle Paul Sukhpal Rana church ministry ਵੱਲੋਂ ਅਪੋਸਟਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਜਿਹੜਾ ਆ ਅਸੀਂ ਇਹ ਰੋਸ ਮਾਰਚ ਕੱਢ ਰਹੇ ਹਾਂ। ਇਹ ਰੋਸ ਮਾਰਚ ਸਾਡਾ ਕੱਢਣ ਦਾ ਜਿਹੜਾ ਅੱਜ ਮੇਨ ਮੁੱਖ ਮਕਸਦ ਇਹੀ ਹੈ ਕਿ ਕਿਤੇ ਵੀ ਸਾਡੇ ਭਾਰਤ ਦੇ ਅੰਦਰ ਕਿਤੇ ਵੀ ਦਹਿਸ਼ਤਗਰਦੀ ਦੀ ਕੋਈ ਵੀ ਜਗ੍ਹਾ ਨਹੀਂ ਹੈ। ਔਰ ਉਹ ਜਿਹੜਾ ਅੱਤਵਾਦੀ ਦਰਿੰਦੇ ਜਿਨ੍ਹਾਂ ਨੇ ਵਹਿਸ਼ੀਆਨਾ ਹਰਕਤ ਕਰਕੇ ਜਿਹੜੇ ਸਾਡੇ ਪਿਆਰੇ ਉਹਨਾਂ ਨਾਗਰਿਕਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਆ, ਅੱਜ apostle Paul Sukhpal Rana church ministry ਇਸ ਚੀਜ਼ ਦਾ ਪੁਰਜ਼ੋਰ ਖੰਡਨ ਵੀ ਕਰਦੀ ਹੈ। ਔਰ ਅਸੀਂ ਭਾਰਤ ਦੇ ਰਕਸ਼ਾ ਮੰਤਰੀ ਤੋਂ ਔਰ ਭਾਰਤ ਦੇ ਪ੍ਰਧਾਨ ਮੰਤਰੀ ਮੰਤਰੀ ਤੋਂ ਇਹ ਮੰਗ ਕਰਦੇ ਆ ਕਿ ਜਿਹੜੇ ਵਹਿਸ਼ੀ ਦਰਿੰਦਿਆਂ ਨੇ ਇਹ ਕਾਇਰਾਨਾ ਹਰਕਤ ਕੀਤੀ ਹੈ, ਉਹ ਉਹਨਾਂ ਨੂੰ ਜਿਹੜਾ ਫੌਰੀ ਤੌਰ ਤੇ ਉਹਨਾਂ ਨੂੰ ਉਹ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਸ ਕਰਕੇ ਕਿਉਂਕਿ ਕਈ ਸਟੇਟਾਂ ਦੇ ਅੰਦਰ ਮੈਂ ਸਮਝਦਾ ਕਿ ਮਸੀਹ ਭਾਈਚਾਰੇ ਦੇ ਖਿਲਾਫ ਵੀ ਜਿਹੜਾ ਸਾਇਲੈਂਟ ਅੱਤਵਾਦ ਵੀ ਚਲਾਇਆ ਜਾ ਰਿਹਾ। ਇੱਥੇ ਮੈਂ ਕੋਟ ਕਰਨਾ ਚਾਹੂੰਗਾ ਮਣੀਪੁਰ ਦੀ ਘਟਨਾ ਨੂੰ, ਜਿੱਥੇ ਮਣੀਪੁਰ ਦੇ ਅੰਦਰ ਕੁਝ ਵਹਿਸ਼ੀ ਦਰਿੰਦਿਆਂ ਨੇ ਸਾਡੀਆਂ ਮਸੀਹੀ ਭੈਣਾਂ ਦੇ ਨਾਲ, ਇੱਕ ਭੈਣ ਦੇ ਨਾਲ ਸੌ ਸੌ ਬੰਦਿਆਂ ਨੇ ਬਲਾਤਕਾਰ ਕੀਤਾ। ਕਿਆ ਉਹ ਅੱਤਵਾਦ ਨਹੀਂ ਸੀ? ਕਿਆ ਉਹ ਮਸੀਹ ਭਾਈਚਾਰੇ ਦੇ ਖਿਲਾਫ ਕਾਇਰਾਨਾ ਸਾਜ਼ਿਸ਼ ਨਹੀਂ ਸੀ? ਅੱਜ ਅਸੀਂ ਜਵਾਬ ਮੰਗਦੇ ਹਾਂ ਸਰਕਾਰਾਂ ਕੋਲੋਂ ਕਿ ਉਹ ਵਹਿਸ਼ੀ ਦਰਿੰਦੇ ਕਿਉਂ ਅੱਜ ਜੇਲ੍ਹਾਂ ਦੇ ਸਲਾਖਾਂ ਤੋਂ ਬਾਹਰ ਨੇ, ਕਿਉਂ ਉਹਨਾਂ ਦੇ ਉੱਪਰ ਸਖਤ ਕਾਰਵਾਈ ਨਹੀਂ ਕੀਤੀ ਗਈ? ਔਰ ਕਈ ਸਟੇਟਾਂ ਦੇ ਅੰਦਰ ਮੈਂ ਸਮਝਦਾ ਕਿ ਸਾਡੇ ਕ੍ਰਿਸਚਨ ਜਿਹੜੇ ਅਦਾਰੇ ਨੇ, ਜਿਹੜੇ ਚਰਚਿਸ ਨੇ, ਉਹਨਾਂ ਨੂੰ ਬੁਰੀ ਤਰ੍ਹਾਂ ਤੋੜਿਆ ਜਾਂਦਾ ਆ ਔਰ ਪੈਰਾਂ ਜਿਹੜੇ ਸ਼ੂਜ਼ ਪਾ ਕੇ ਵੀ, ਬੂਟ ਪਾ ਕੇ ਵੀ ਉੱਥੇ ਜਾ ਕੇ ਬੇਅਦਬੀ ਕੀਤੀ ਜਾਂਦੀ ਹੈ ਔਰ ਉੱਥੇ ਜਾ ਕੇ ਹੋਰ ਕਿਸੇ ਧਰਮ ਦੇ ਨਾਅਰੇ ਲਾਏ ਜਾਂਦੇ ਨੇ। ਕਿਆ ਇਹ ਅੱਤਵਾਦ ਨਹੀਂ ਹੈ? ਸੋ ਦੇਖੋ, ਜੇਕਰ ਤੁਸੀਂ ਹਿੰਦੁਸਤਾਨ ਨੂੰ, ਜੇਕਰ ਭਾਰਤ ਨੂੰ ਸੈਕੂਲਰ ਕਰਨਾ ਚਾਹੁੰਦੇ ਹੋ ਤੇ ਫਿਰ ਆਪਾਂ ਨੂੰ ਜਾਤ ਪਾਤ ਤੋਂ ਉੱਤੇ ਉੱਠ ਕੇ ਜਿਹੜੀ ਰਾਜਨੀਤੀ ਕਰਨੀ ਪਏਗੀ। ਜਿਹੜੀਆਂ ਕੇਂਦਰ ਦੇ ਜਾਂ ਸਟੇਟਾਂ ਦੇ ਉੱਪਰ ਜਿਹੜੀਆਂ ਸ਼ਾਸਨ ਕਰ ਰਹੀਆਂ ਸਰਕਾਰਾਂ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਔਰ ਮੰਗ ਕਰਦੇ ਹਾਂ ਔਰ ਅਸੀਂ ਤਾੜਨਾ ਵੀ ਦਿੰਦੇ ਹਾਂ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ, ਜਦ ਤੱਕ ਤੁਸੀਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਨਹੀਂ ਵੇਖੋਗੇ ਤਦ ਤੱਕ ਜਿਹੜਾ ਦੇਸ਼ ਦੇ ਅੰਦਰ ਇਸ ਤਰੀਕੇ ਦਾ ਜਿਹੜਾ ਜਿਹੜਾ ਮਾਹੌਲ ਜਿਹੜਾ ਉਹ ਬਣਦਾ ਰਹੂਗਾ। ਕਿਉਂਕਿ ਜੇ ਤੁਸੀਂ ਇੱਕ ਤਫਿਰਕੇ ਦੇ ਨਾਲ ਜੇਕਰ ਤੁਸੀਂ ਦੋਗਲਾਪਨ ਕਰਨੇ ਹੋ ਤੇ ਫਿਰ ਦੂਜੇ ਤਫਿਰਕੇ ਵੀ ਉਸ ਚੀਜ਼ ਨੂੰ ਜਿਹੜਾ ਕਾਪੀ ਕਰਦੇ ਨੇ।
ਇਹ ਕਿਹੜੇ ਲੋਕ ਨੇ ਜਿਹੜੇ ਇੱਕ ਹਿੰਦੁਸਤਾਨ ਦਾ ਗੁਲਦਸਤੇ ਨੂੰ ਖਿਲਾਰਨਾ ਚਾਹੁੰਦੇ ਨੇ?
ਦੇਖੋ, ਸਭ ਤੋਂ ਪਹਿਲੇ ਤੇ ਇਹ ਆ ਕਿ ਅੱਜ ਜਿਹੜੀ ਗੰਦੀ ਰਾਜਨੀਤੀ ਹੋ ਰਹੀ ਹੈ, ਧਰਮ ਦੀ ਰਾਜਨੀਤੀ ਹੋ ਰਹੀ ਹੈ, ਕਿ ਕਈ ਜਗ੍ਹਾ ਸਾਡੇ ਜਿਹੜੇ ਕ੍ਰਿਸਚਨਸ ਦੇ ਜਿਹੜੇ ਚਰਚਿਸ ਨੂੰ ਢਾਹ ਕੇ ਉਹ ਉਹਨਾਂ ਨੂੰ ਜਿਹੜਾ ਹੋਰ ਤਰੀਕੇ ਨਾਲ ਤਬਦੀਲ ਕੀਤਾ ਜਾ ਰਿਹਾ। ਕਈ ਤਰੀਕੇ ਦੇ ਜਾ ਕੇ ਸਾਡੇ ਲੋਕਾਂ ਨੂੰ ਜਬਰਨ ਜਿਹੜਾ ਆ ਆਪਣੇ ਧਰਮ ਤੇ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ। ਕਿਆ ਉਹ ਅੱਤਵਾਦੀ ਅੱਤਵਾਦ ਨਹੀਂ ਹੈ? ਕਿਆ ਮਣੀਪੁਰ ਦੇ ਘਟਨਾ ਦੇ ਅੰਦਰ ਇੱਕ ਇੱਕ ਭੈਣ ਦੇ ਨਾਲ ਸੌ ਸੌ ਬੰਦਿਆਂ ਨੇ ਬਲਾਤਕਾਰ ਕੀਤਾ, ਕਿਆ ਉਹ ਅੱਤਵਾਦ ਨਹੀਂ ਹੈ? ਉਹ ਅੱਤਵਾਦ ਤੋਂ ਵੀ ਖਤਰਨਾਕ ਚੀਜ਼ ਹੈ। ਸੋ ਇਸ ਕਰਕੇ ਜੇਕਰ ਤੇ ਜੇਕਰ ਭਾਰਤ ਦੀ ਸ਼ਾਂਤੀ ਚਾਹੁੰਦੇ ਆ, ਜੇਕਰ ਭਾਰਤ ਦੇ ਅੰਦਰ ਅਸੀਂ ਤਰੱਕੀ ਚਾਹੁੰਦੇ ਆ, ਜੇਕਰ ਜਿੱਦਾਂ ਸਾਡਾ ਪਹਿਲਾ ਕੁਝ ਸਮੇਂ ਅਗਰ ਪਿੱਛੇ ਚੱਲੀਏ, ਜੇਕਰ ਸਾਡਾ ਭਾਰਤ ਬਿਲਕੁਲ ਇੱਕ ਦੂਸਰੇ ਦੇ ਨਾਲ ਮੇਲ ਮਿਲਾਪ ਦੇ ਨਾਲ ਚੱਲਦਾ ਸੀ, ਪਿਆਰ ਨਾਲ ਚੱਲਦਾ ਸੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਦੇ ਵਿੱਚ ਕਦੇ ਵੀ ਨਫ਼ਰਤ ਦੀ ਭਾਵਨਾ ਨਹੀਂ ਸੀ ਦੇਖੀ ਜਾਂਦੀ। ਸੋ ਅੱਜ ਅਸੀਂ ਕੇਂਦਰ ਦੀਆਂ ਸਰਕਾਰਾਂ ਤੋਂ ਔਰ ਪੰਜਾਬ ਦੀ ਔਰ ਹਰੇਕ ਸੂਬੇ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਜਾਤੀ, ਖਾਸ ਕਰਕੇ ਮਸੀਹ ਭਾਈਚਾਰੇ ਦੀ ਜਿਹੜੀ ਜਾਤੀ ਕੀਤੀ ਜਾਂਦੀ ਹੈ, ਉਹ ਵੀ ਇੱਕ ਤਰ੍ਹਾਂ ਦਾ ਆਤੰਕਵਾਦ ਹੀ ਹੈ। ਸੋ ਉਸ ਆਤੰਕਵਾਦ ਨੂੰ ਜਿਹੜਾ ਮਸੀਹ ਭਾਈਚਾਰਾ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਜਿਹੜਾ ਸਾਡਾ ਪਵਿੱਤਰ ਗ੍ਰੰਥ ਹੈ, ਬਾਈਬਲ ਹੈ, ਉਹ ਸਿਰਫ ਤੇ ਸਿਰਫ ਪਿਆਰ ਕਰਨਾ ਸਿਖਾਉਂਦੀ ਹੈ, ਮਾਫ ਕਰਨਾ ਸਿਖਾਉਂਦੀ ਹੈ। ਪਰ ਸਾਡੀ ਮਾਫੀ ਦਾ ਮਤਲਬ ਇਹ ਨਾ ਸਮਝਿਆ ਜਾਵੇ ਕਿ ਅਸੀਂ ਕਿਸੇ ਤਰੀਕੇ ਦੀ ਕੋਈ ਢਿੱਲ ਕਰਾਂਗੇ। ਲੇਕਿਨ ਜੇਕਰ ਸਾਡੇ ਭਾਈਚਾਰੇ ਨਾਲ ਕਿਤੇ ਭਗਵਾ ਆਤੰਕਵਾਦ ਜਾਂ ਕੋਈ ਹੋਰ ਤਰੀਕੇ ਦਾ ਆਤੰਕਵਾਦ ਜੇਕਰ ਸਾਡੇ ਤੇ ਹਾਵੀ ਹੋਏਗਾ ਤੇ ਅਸੀਂ ਫਿਰ ਉਹਦਾ ਜਵਾਬ ਦੇਣਾ ਵੀ ਜਾਣਦੇ ਹਾਂ।
ਜਿੰਨੇ ਵੀ ਭਾਈਚਾਰਕ ਜਿਹੜੀ ਸਾਂਝ ਆ, ਉਹ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ, ਤਾਂ ਹੀ ਅੱਤਵਾਦ ਖਤਮ ਹੋ ਸਕਦਾ ਹੈ।
ਸੌ ਪ੍ਰਤੀਸ਼ਤ ਅਸੀਂ ਅਗਰ ਕੋਈ ਵੀਹ ਤੀਹ ਸਾਲ ਪਿੱਛੇ ਚੱਲ ਜਾਈਏ ਤਾਂ ਮੈਂ ਸਮਝਦਾ ਕਿ ਸੱਚਮੁੱਚ ਇੱਕ ਦੂਸਰੇ ਦੇ ਘਰਾਂ 'ਚ ਆਉਣ ਜਾਣ ਸੀਗਾ, ਸਿੱਖ ਵੀਰਾਂ ਦੇ ਕ੍ਰਿਸ਼ਨਾ ਦੇ, ਹਿੰਦੂ ਵੀਰਾਂ ਦਾ ਵੀ ਕ੍ਰਿਸ਼ਨਾ ਦੇ ਨਾਲ, ਮੁਸਲਿਮ ਦਾ, ਅਸੀਂ ਸਾਰੇ ਰਲ ਮਿਲ ਕੇ ਚੱਲਦੇ ਸੀ। ਪਰ ਕਈ ਜਿਹੜੀਆਂ ਸੀਗਾ ਕਈ ਸਟੇਟਾਂ ਦੇ ਅੰਦਰ ਬੜੇ ਦੁਖੀ ਹਿਰਦੇ ਦੇ ਨਾਲ ਕਹਿਣਾ ਪੈਂਦਾ ਕਿ ਸਿਰਫ ਇੱਕ ਤਾਂ ਫਿਰਕੇ ਨੂੰ ਹੀ ਪ੍ਰਮੋਟ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਜਿਹੜੀ ਮਾਈਨੋਰਟੀਜ਼ ਦੇ ਉੱਪਰ ਵੀ ਜਿਹੜਾ ਭਗਵਾ ਆਤੰਕਵਾਦ ਜਿਹੜਾ ਉਹ ਆਪਣਾ ਕੰਮ ਕਰ ਰਿਹਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕੇਂਦਰ ਦੀਆਂ ਸਰਕਾਰਾਂ ਤੋਂ ਔਰ ਸੂਬੇ ਦੀਆਂ ਸਰਕਾਰਾਂ ਤੋਂ, ਜਿਵੇਂ ਸਾਡਾ ਭਾਰਤ ਪਹਿਲਾਂ ਗੁਲਦਸਤੇ ਵਾਂਗ ਚੱਲਦਾ ਸੀਗਾ, ਉਵੇਂ ਹੀ ਜੇਕਰ ਤੁਸੀਂ ਪਿਆਰ ਦਾ ਮਾਹੌਲ ਸਿਰਜੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੀ ਤਰੱਕੀ ਯਕੀਨਨ ਹੋਊਗੀ।
ਜਿਹੜੇ
ਭਾਈਚਾਰੇ ਨੂੰ ਅੱਗੇ ਕਰੋਗੇ, ਬਾਕੀਆਂ ਤੇ ਜ਼ੁਲਮ ਕਰੋਗੇ, ਤੇ ਫਿਰ ਇਸ ਤਰੀਕੇ ਦਾ ਮਾਹੌਲ ਤੁਸੀਂ ਆਪ ਹੀ ਸਿਰਜੋਗੇ।
ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਕਿਸੇ ਨੂੰ ਜਾਤ ਪੁੱਛ ਕੇ ਮਾਰਿਆ ਗਿਆ।
ਦੇਖੋ, ਕਈ ਜਗ੍ਹਾ ਤੇ ਤੁਸੀਂ ਦੇਖੋ ਕਿ ਮਾਈਨੋਰਟੀਜ਼ ਨੂੰ ਵੀ ਇਦਾਂ ਹੀ ਕੀਤਾ ਜਾਂਦਾ। ਉਹ ਜਿਸ ਧਰਮ ਨੂੰ ਮੰਨਦੀ ਆ, ਉਹਨੂੰ ਕਹਿੰਦੇ ਕਿ ਤੁਸੀਂ ਸਾਡੇ ਧਰਮ ਦੇ ਨਾਰੇ ਲਗਾਓ, ਤੇ ਫਿਰ ਮੈਂ ਸਮਝਦਾ ਕਿ ਇਹ ਵੀ ਜਾਤ ਪੁੱਛਣਾ, ਇਹ ਵੀ ਇਹ ਵੀ ਜਿਹੜੀ ਹੈ ਨਾਜਾਇਜ਼ ਡਿਮਾਂਡ ਹੈ
ਸਰ, ਪਿਛਲੇ ਦਿਨੇ ਬਹੁਤ ਸਾਰੇ ਗੱਲਾਂ ਅ, ਹੋਈਆਂ ਕ੍ਰਿਸਚਨ ਭਾਈਚਾਰੇ ਨੂੰ ਵੀ ਲੈ ਕੇ। ਜੇ ਗੱਲ ਕਰੀਏ ਤੇ ਬਹੁਤ ਸਾਰੇ ਲੋਕਾਂ ਵੱਲੋਂ ਕ੍ਰਿਸਚਨ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ ਸੀ, ਉਹਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਜੀ। ਦੇਖੋ, ਹਰੇਕ ਧਰਮ ਦੇ ਅੰਦਰ, ਹਰੇਕ ਜਾਤੀ ਦੇ ਅੰਦਰ ਕੋਈ ਚੰਗੇ ਲੋਕ ਵੀ ਹੋ ਸਕਦੇ, ਕੋਈ ਬੁਰੇ ਲੋਕ ਵੀ ਹੋ ਸਕਦੇ ਨੇ, ਲੇਕਿਨ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਜਾਂ ਦੋ ਦੋ ਬੰਦਿਆਂ ਨੂੰ ਜਾਂ ਕਿਸੇ ਚਾਰ ਬੰਦਿਆਂ ਨੂੰ ਧਿਆਨ 'ਚ ਰੱਖ ਕੇ ਕਿਸੇ ਦੇ ਧਰਮ ਨੂੰ ਟਾਰਗੇਟ ਕਰਨਾ, ਇਹ ਕਿਤੇ ਵੀ ਕੋਈ ਵੀ ਕਾਨੂੰਨ ਆਗਿਆ ਨਹੀਂ ਦਿੰਦਾ, ਕੋਈ ਵੀ ਸੰਵਿਧਾਨ ਆਗਿਆ ਨਹੀਂ ਦਿੰਦਾ, ਕੋਈ ਵੀ ਗ੍ਰੰਥ ਆਗਿਆ ਨਹੀਂ ਦਿੰਦਾ। ਜੇਕਰ ਉਹ ਇੱਦਾਂ ਕਰਦੇ ਨੇ ਤੇ ਸੱਚਮੁੱਚ ਉਹ ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਵੱਡੇ ਦੁਸ਼ਮਣ ਨੇ।
ਹੁਣ ਸੈਂਟਰ ਸਰਕਾਰ ਵੱਲੋਂ ਕੀ ਮੰਗ ਕਰਦੇ ਹੋ, ਦੋਸ਼ੀਆਂ ਨੂੰ ਕੀ ਸਜ਼ਾ ਦੇਣੀ ਚਾਹੀਦੀ ਜਿਨ੍ਹਾਂ ਨੇ ਅਠਾਈ ਲੋਕ ਨਜਾਇਜ਼ ਮਾਰੇ ਆ ਜਿਹੜੇ ਨਿਹੱਥੇ?
ਦੇਖੋ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਇਹ ਆਪਣੀ ਗਲਤੀ ਮੰਨੀ ਹੈ ਔਰ ਅੱਜ ਜੰਮੂ ਕਸ਼ਮੀਰ ਦੀ ਵਿਧਾਨ ਸਭਾ ਦੇ ਅੰਦਰ ਵੀ ਜਿਹੜੇ ਸੀਐਮ ਨੇ ਜੰਮੂ ਕਸ਼ਮੀਰ ਦੇ, ਉਹਨਾਂ ਨੇ ਵੀ ਇਸ ਗਲਤੀ ਦਾ ਅਹਿਸਾਸ ਕੀਤਾ। ਕਿਤੇ ਨਾ ਕਿਤੇ ਜਿਹੜੀ ਹੈ ਉਹ ਜਿਹੜੀ ਹੈ ਸਿਕਿਉਰਿਟੀ ਐਂਗਲ ਤੋਂ ਚੂਕ ਹੋਈ ਹੈ। ਸੋ ਅਸੀਂ ਡਿਮਾਂਡ ਇਹ ਕਰਦੇ ਹਾਂ ਕਿ ਜਿਹੜਾ ਵੀ ਯਾਤਰੀ ਜਾਂਦਾ ਆ, ਉਹਨੂੰ ਬਿਲਕੁਲ ਬਾ ਹਿਫਾਜ਼ਤ, ਉਹਦੀ ਹਿਫਾਜ਼ਤ ਕਰਨਾ ਲੋਕਲ ਸਰਕਾਰਾਂ ਦਾ, ਕੇਂਦਰ ਸਰਕਾਰਾਂ ਦੀ ਡਿਊਟੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਵੀ ਭਾਰਤ ਵਸਦਾ ਰਸਦਾ ਗੁਲਦਸਤੇ ਵਾਂਗ ਜਿਹੜਾ ਜਿਹੜਾ ਹੈ ਉਹ ਸਰਵਾਈਵ ਕਰੇ, ਔਰ ਜਿਹੜੇ ਦੋਸ਼ੀਆਂ ਨੇ ਇਹ ਕਾਇਰਾਨਾ ਹਰਕਤ ਕੀਤੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਜਿਵੇਂ ਸਾਡੇ ਪਿਆਰੇ ਨਾਗਰਿਕਾਂ ਨੂੰ ਮਾਰਿਆ ਆ, ਉਸੇ ਤਰਜ਼ ਤੇ ਉਹਨਾਂ ਨੂੰ ਵੀ ਸਜ਼ਾਏ ਮੌਤ ਤੱਕ ਲੈ ਕੇ ਜਾਣਾ, ਇਹ ਅਸੀਂ ਕੇਂਦਰ ਤੋਂ ਔਰ ਸੂਬੇ ਸਰਕਾਰ ਤੋਂ ਮੰਗ ਕਰਦੇ ਹਾਂ।
ਸੈਂਟਰ ਸਰਕਾਰ ਵੱਲੋਂ ਇੱਕ ਸਖਤ ਫੈਸਲੇ ਕੀਤੇ ਗਏ ਆ, ਬਾਰਡਰ ਬੰਦ ਕੀਤੇ ਜਾ ਰਹੇ ਨੇ ਸਾਰੇ, ਉਹਨਾਂ ਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਬਾਰਡਰ ਬੰਦ ਕਰਨਾ ਜਾਂ ਨਹੀਂ ਕਰਨਾ ਉਹ ਇੱਕ ਸੈਪਰੇਟ ਇਸ਼ੂ ਆ, ਪਰ ਐਕਚੁਅਲੀ ਉੱਥੇ ਚਾਹੀਦਾ ਸੀਗਾ ਕਿ ਸਿਕਿਉਰਿਟੀ ਐਂਗਲ ਤੋਂ ਤੁਹਾਡੀ ਸੁਰੱਖਿਆ ਚਾਕ ਚੌਬੰਦ ਹੋਣੀ ਚਾਹੀਦੀ ਸੀ, ਲੋਕਲ ਪੁਲਿਸ ਨੂੰ ਚਾਕ ਚੌਬੰਦ ਚਾਹੀਦਾ ਸੀਗਾ, ਸਾਡੀਆਂ ਜਿਹੜੀਆਂ ਪੈਰਾਮਿਲਟਰੀ ਫੋਰਸਿਸ ਨੇ ਉਹਨਾਂ ਨੂੰ ਚੁਕੰਨੇ ਹੋਣਾ ਚਾਹੀਦਾ ਸੀਗਾ। ਔਰ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਕਿ ਕਿਸੇ ਵੀਰ ਨੇ ਵੀਡੀਓ ਪਾਈ ਕਿ ਇੱਥੋਂ ਅਗਰ ਤੁਸੀਂ ਪੰਜਾਬ ਦਾ ਬਾਰਡਰ ਕ੍ਰਾਸ ਕਰਨਾ ਹੋਵੇ, ਤੁਸੀਂ ਕੋਈ ਇਲੀਗਲ ਚੀਜ਼ ਲੈ ਕੇ ਜਾਂਦੇ ਹੋ ਤੇ ਉਸੇ ਟਾਈਮ ਤੁਹਾਨੂੰ ਜਿਹੜੀ ਆ ਸਿਕਿਉਰਿਟੀ ਫੜ ਲੈਂਦੀ ਆ। ਪਰ ਹੈਰਾਨਗੀ ਉਸ ਗੱਲ ਤੋਂ ਹੁੰਦੀ ਆ ਕਿ ਇੰਨੇ ਵੱਡੇ ਜਿਹੜਾ ਅਸਲਾ ਅਮਿਊਸ਼ਨਸ ਆ ਗਿਆ, ਸਰਹੱਦ ਪਾਰੋਂ, ਤੇ ਉੱਥੇ ਕਿਤੇ ਨਾ ਕਿਤੇ ਸਿਕਿਉਰਿਟੀ ਦੀ ਚੂਕ ਹੈ। ਸੋ ਅਸੀਂ ਪ੍ਰਧਾਨ ਮੰਤਰੀ ਔਰ ਜਿਹੜਾ ਰਕਸ਼ਾ ਮੰਤਰੀ ਜੀ ਕੋਲ ਮੰਗ ਕਰਦੇ ਹਾਂ ਕਿ ਇਹ ਜਿਹੜਾ ਆ ਕੋਈ ਵੀ ਸੁਰੱਖਿਆ ਚੂਕ, ਕਿਤੇ ਵੀ ਸੂਈ ਭਰ ਰੱਤੀ ਭਰ ਵੀ ਕੋਈ ਸੁਰੱਖਿਆ ਦੀ ਚੂਕ ਦੀ ਗੁੰਜਾਇਸ਼ ਹੋਣੀ ਨਹੀਂ ਚਾਹੀਦੀ।
ਅੱਜ ਜਿਹੜਾ ਪ੍ਰੋਟੈਸਟ ਕਿੱਥੋਂ ਚਾਲੂ ਹੋਇਆ ਤੇ ਕਿੱਥੇ ਖਤਮ ਹੋਏਗਾ ਤੁਹਾਡਾ?
ਅੱਜ apostle Paul Sukhpal Rana church ministry ਵੱਲੋਂ ਸਾਡੇ ਸਮੁੱਚੇ, ਤੁਸੀਂ ਦੇਖ ਸਕਦੇ ਹੋ ਸਮੁੱਚੇ ਭਾਈਚਾਰੇ ਸਾਡੇ ਦੇ ਵਿੱਚ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮਸੀਹ ਭਾਈਚਾਰਾ, ਮੁਸਲਿਮ ਭਾਈਚਾਰਾ, ਅਸੀਂ ਸਾਰੇ ਬੜੀ ਦੁੱਖ ਹੰਢਾ ਰਹੇ ਹਾਂ, ਕਿਉਂਕਿ ਉਹ ਜਿਹੜੇ ਜਿਹੜੇ ਸ਼ਹੀਦ ਹੋਏ ਨੇ, ਜਿਹੜੇ ਮਰੇ ਨੇ, ਉਹ ਸਾਡੇ ਹੀ ਭੈਣ ਭਰਾ ਸੀ, ਸਾਡਾ ਹੀ ਭਾਈਚਾਰਾ ਸੀ, ਭਾਵੇਂ ਉਹ ਕਿਸੇ ਵੀ ਜਾਤੀ ਵਿਸ਼ੇਸ਼ ਨਾਲ ਸੰਬੰਧਿਤ ਰੱਖਦੇ ਹੋਣ, ਲੇਕਿਨ ਸੱਚੇ ਭਾਰਤੀ ਅਸੀਂ ਆ ਜਿਹੜੇ ਅਸੀਂ ਇਸ ਗੱਲ ਨੂੰ ਆਪਣੇ ਤਨ ਦੇ ਉੱਪਰ ਹੰਢਾ ਕੇ ਮਹਿਸੂਸ ਕਰਦੇ ਹਾਂ ਕਿ ਉਹ ਕੋਈ ਹੋਰ ਨਹੀਂ, ਉਹ ਸਾਡੇ ਆਪਣੇ ਪਰਿਵਾਰ ਦੇ ਜੀ ਜਿਹੜੇ ਸ਼ਹੀਦ ਹੋਏ ਨੇ।
ਸਰ, ਮੈਂ ਸੁਭਾਸ਼ ਮਸੀਹ ਥੋਬਾ, ਸਾਬਕਾ ਮੈਂਬਰ ਮਾਈਨੋਰਟੀ ਕਮਿਸ਼ਨ, ਪੰਜਾਬ ਸਰਕਾਰ। ਦੇਖੋ, ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਹੈ, ਉਹ ਬਹੁਤ ਹੀ ਨਿੰਦਣਯੋਗ ਹੈ ਔਰ ਤੁਸੀਂ ਦੇਖਿਆ ਕਿ ਸਾਰੇ ਮੀਡੀਆ ਦੇ ਵਿੱਚ ਇੱਕ ਨਿਊਜ਼ ਚੱਲ ਰਹੀ ਹੈ ਕਿ ਜਿਸ ਦੇ ਵਿੱਚ ਉਹਨਾਂ ਨੇ ਸਾਰ ਹਰ ਇੱਕ ਮੀਡੀਆ ਚੈਨਲ ਦੇ ਉੱਤੇ ਨਿਊਜ਼ ਚੱਲ ਰਹੀ ਹੈ ਕਿ ਉਹਨਾਂ ਨੇ ਧਰਮ ਪੁੱਛ ਕੇ ਜਿਹੜਾ ਵਾ ਉਹਨਾਂ ਨੂੰ ਲੋਕਾਂ ਨੂੰ ਮਾਰਿਆ। ਔਰ ਮੈਂ ਦੱਸਣਾ ਚਾਹੁੰਦਾ ਕਿ ਉਸ ਜਿਹੜੇ ਵੀ ਅਠਾਈ ਲੋਕ ਮਾਰੇ ਗਏ ਜਾਂ ਛੱਬੀ ਲੋਕ ਮਾਰੇ ਗਏ ਨੇ, ਉਹਨਾਂ ਦੇ ਵਿੱਚ ਹਰ ਧਰਮ ਦੇ ਲੋਕ ਸੀਗੇ। ਉਸ ਦੇ ਵਿੱਚ ਸਾਡੇ ਕ੍ਰਿਸਚਨ ਭਾਈਚਾਰੇ ਦੇ ਜਿਹੜੇ ਮਿਸਟਰ ਐਂਥਨੀਅਲ ਸੀਗੇ, ਉਹ ਵੀ ਸੀਗੇ, ਮੁਸਲਮ ਭਾਈਚਾਰੇ ਦੇ ਲੋਕ ਸੀਗੇ, ਹਿੰਦੂ ਭਾਈਚਾਰੇ ਦੇ ਲੋਕ ਸੀਗੇ, ਕਿਉਂਕਿ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਜਿਹੜੇ ਸਾਡੇ ਦੇਸ਼ ਨੂੰ ਪਾੜਨਾ ਚਾਹੁੰਦੇ ਨੇ, ਉਹ ਅੱਤਵਾਦੀਆਂ ਦਾ ਕੋਈ ਵੀ ਧਰਮ ਨਹੀਂ ਹੁੰਦਾ। ਸੋ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਔਰ ਉਸ ਦੇ ਤੁਸੀਂ ਦੇਖੋ ਕਿ ਪੂਰੇ ਸੰਸਾਰ ਦੇ ਵਿੱਚ, ਇਕੱਲੇ ਇੰਡੀਆ ਦੇ ਵਿੱਚ ਨਹੀਂ, ਪੂਰੇ ਸੰਸਾਰ ਦੇ ਵਿੱਚ ਜਿਹੜੀ ਹੈ ਇਹਦੀ ਪਾਕਿਸਤਾਨ ਦੀ ਜਿਹੜੀ ਆ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਿਆ ਹੋ ਰਹੀ ਆ। ਔਰ ਮੈਂ ਆਸ ਕਰਦਾ ਵਾਂ ਸਾਡੇ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਕੋਲੋਂ ਕਿ ਉਹ ਜਿਹੜਾ ਇਸ ਦੇ ਉੱਤੇ ਸਾਰੇ ਜਿੰਨੇ ਵੀ ਸਾਡੇ ਨਿਰਦੋਸ਼ ਟੂਰਿਸਟ ਜਿਹੜੇ ਸਾਡੇ ਭਰਾ ਸੀਗੇ, ਸਾਡੇ ਸਾਡੀਆਂ ਜ਼ਖਮੀ ਹੋਏ ਜਿਹੜੇ ਸਾਡੀਆਂ ਭੈਣਾਂ, ਸਾਡੇ ਬੱਚੇ, ਉਹਨਾਂ ਨੂੰ ਜਿਹੜਾ ਵਾ ਵਿਸ਼ਵਾਸ ਦਿਵਾਉਣਗੇ। ਔਰ ਅੱਜ ਦਾ ਜਿਹੜਾ ਮੈਂ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ PASTOR SUKHPAL RANA MINISTRY ਜੀ ਦਾ, ਜਿਨ੍ਹਾਂ ਨੇ ਉਸ ਦੇ ਵਿਰੋਧ ਦੇ ਵਿੱਚ ਜਿਹੜਾ ਇੱਕ ਕੈਂਡਲ ਮਾਰਚ ਕੱਢਿਆ ਗਿਆ ਵਾ ਕਿ ਪ੍ਰਭੂ ਉਹਨਾਂ ਦੀਆਂ ਜੋ ਸਾਡੇ ਤੋਂ ਵਿਛੜੀਆਂ ਰੂਹਾਂ ਨੇ ਉਹਨਾਂ ਨੂੰ ਸ਼ਾਂਤੀ ਮਿਲੇ ਔਰ ਜਿਹੜੇ ਜ਼ਖਮੀ ਲੋਕ ਨੇ ਉਹਨਾਂ ਨੂੰ ਪਰਮਾਤਮਾ ਤੰਦਰੁਸਤੀ ਦੇਵੇ। ਸੋ ਮੇਰੇ ਨਾਲ ਮੇਰੇ ਵੱਡੇ ਵੀਰ ਈਸਾ ਦਾਸ ਟੋਨੀ ਜੀ, ਮੇਰੇ ਵੀਰ ਡਾਕਟਰ ਗ੍ਰਿਫਨ ਜੀ ਔਰ ਮੇਰੇ ਛੋਟੇ ਵੀਰ ਔਰ ਛੋਟੇ ਮੇਰਾ ਬੱਚਾ ਵੀ ਹੈ ਰਾਹੁਲ ਜੌਨ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਸੈਂਟਰ ਸਰਕਾਰ ਤੋਂ ਸਰ ਕੀ ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਦੇਖੋ, ਸੈਂਟਰ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਬਹੁਤ ਸਾਰੇ ਫੈਸਲੇ ਜਿਹੜੇ ਮੋਦੀ ਸਰਕਾਰ ਨੇ ਬੜੇ ਅੱਛੇ ਫੈਸਲੇ ਲਏ ਵੀ ਆ ਕਿ ਜੋ ਪਾਕਿਸਤਾਨ ਦੇ ਨਾਲ ਸਾਡੀਆਂ ਕੁਝ ਸਕੀਮਾਂ ਸੀਗੀਆਂ ਜਾਂ ਉਹਨਾਂ ਦੇ ਵੱਲੋਂ ਸਾਡੇ ਇੰਡੀਆ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਯੋਜਨਾਵਾਂ ਆਉਂਦੀਆਂ ਸੀਗੀਆਂ, ਉਹਨਾਂ ਨੂੰ ਫੌਰੀ ਤੌਰ ਤੇ ਜਿਹੜਾ ਰੱਦ ਕੀਤਾ ਔਰ ਜਿੰਨੇ ਵੀ ਪਾਕਿਸਤਾਨੀ ਟੂਰਿਸਟ ਸੀਗੇ ਜਾਂ ਜਿਨ੍ਹਾਂ ਨੇ ਵੀਜ਼ਾ ਲੈ ਕੇ ਇੰਡੀਆ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਟਾਈਮ ਦਿੱਤਾ ਕਿ ਜਲਦੀ ਤੋਂ ਜਲਦ ਜਿਹੜਾ ਵਾ ਆਪਣੇ ਪਾਕਿਸਤਾਨ ਦੇਸ਼ ਦੇ ਵਿੱਚ ਜਿਹੜੇ ਆ ਵਾਪਸ ਜਾਣ। ਔਰ ਇੱਥੋਂ ਤੱਕ ਕਰਕੇ ਜਿਹੜੇ ਪਾਣੀ ਦਾ ਸਮਝੌਤਾ ਸੀਗਾ, ਉਹ ਵੀ ਮੋਦੀ ਸਰਕਾਰ ਨੇ ਜਿਹੜਾ ਵਾ ਉਹ ਬੰਦ ਕੀਤਾ ਵਾ। ਔਰ ਮੈਂ ਖਾਸ ਤੌਰ ਤੇ ਇਹ ਵੀ ਅਪੀਲ ਕਰਾਂਗਾ ਮੋਦੀ ਸਾਹਿਬ ਦੇ ਅੱਗੇ ਕਿ ਜਿਹੜਾ ਬਹੁਤ ਸਾਰੇ ਸਾ- ਸਾਰੇ ਜਿੰਨੇ ਵੀ ਪਾਕਿਸਤਾਨੀ ਨੇ, ਸਾਰੇ ਇਸ ਇਸ ਲਾਇਕ ਉਹ ਨਹੀਂ ਹੈਗੇ ਕਿ ਉਹਨਾਂ ਨੂੰ ਇੱਕ ਅਸੀਂ ਨਜ਼ਰ ਦੇ ਨਾਲ ਦੇਖੀਏ। ਬਹੁਤ ਸਾਰੇ ਜਿਹੜੇ ਉਸ ਪਾਕਿਸਤਾਨ ਦੇ ਵਿੱਚ ਚੰਗੇ ਲੋਕ ਵੀ ਨੇ। ਸੋ ਮੈਂ ਉਮੀਦ ਕਰਦਾ ਵਾਂ ਕਿ ਸਾਡੀ ਭਾਰਤ ਸਰਕਾਰ ਜਿਹੜੀ ਆ, ਬਹੁਤ ਜਲਦ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਏਗੀ ਔਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵੇਗੀ।
ਹੁਣ ਇਸ ਸਮੇਂ ਅਟਾਰੀ ਬਾਰਡਰ ਦੇ ਉੱਤੇ ਲਗਾਈ ਹੈ ਤੇ ਜਿਹੜਾ ਇੱਕ ਸੈਂਟਰ ਸਰਕਾਰ ਸਰਕਾਰ ਦੇ ਵੱਲੋਂ ਅ, ਪਾਕਿਸਤਾਨੀਆਂ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਅ, ਉਹਨਾਂ ਦਾ ਵੀਜ਼ਾ ਰੱਦ ਕਰਕੇ ਉਹਨਾਂ ਨੂੰ ਵਾਪਸ ਭੇਜਣ ਦੀ ਉਹਨਾਂ ਦੇ ਵੱਲੋਂ ਇੱਕ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਕਿਹਾ ਕਿ ਤੁਸੀਂ ਵਾਪਸ ਜਾਣਾ ਹੈ, ਤੇ ਲੱਗਦਾ ਨਹੀਂ ਹੈ ਕਿ ਆਮ ਪਬਲਿਕ ਨੂੰ ਜਿਹੜਾ ਆ ਕਿਤੇ ਨਾ ਕਿਤੇ ਅ, ਉਹਨਾਂ ਦਾ ਕੋਈ ਕਸੂਰ ਵੀ ਨਹੀਂ ਆ ਤੇ ਆਮ ਪਬਲਿਕ ਨੂੰ ਤੰਗ ਕੀਤਾ ਜਾ ਰਿਹਾ ਹੈ?
ਦੇਖੋ, ਮੈਂ ਪਹਿਲੇ ਹੀ ਤੁਹਾਨੂੰ ਅ, ਤੁਹਾਡੇ ਅ, ਤੁਸੀਂ ਸਾਡੇ ਬਹੁਤ ਸਤਿਕਾਰਯੋਗ ਹੋ, ਕਿਉਂਕਿ ਮੀਡੀਆ ਦਾ ਜਿਹੜਾ ਯੋਗਦਾਨ ਹੈ ਉਹ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਸਾਡੇ ਸਤਿਕਾਰਯੋਗ। ਮੈਂ ਪਹਿਲੇ ਹੀ ਤੁਹਾਨੂੰ ਇਸ ਮੁੱਦੇ ਤੇ ਦੱਸ ਚੁੱਕਾ ਕਿ ਸਾਰੇ ਜਿੰਨੇ ਵੀ ਪਾਕਿਸਤਾਨੀ ਸਾਰੇ ਇੱਕ ਬਰਾਬਰ ਨਹੀਂ ਹੈਗੇ।
ਜੀ
ਸੋ ਕੁਝ ਸ਼ਰਾਰਤੀ ਲੋਕ ਜਿਹੜੇ ਆ, ਕੁਝ ਜਿਹੜੇ ਇਦਾਂ ਦੇ ਬੇਰਹਿਮ ਲੋਕ ਨੇ ਜਿਹੜੇ, ਉਹਨਾਂ ਦੇ ਕਰਕੇ ਪੂਰੇ ਪਾਕਿਸਤਾਨ ਨੂੰ ਜਿਹੜਾ ਖਮਿਆਜਾ ਭੁਗਤਣਾ ਪਿਆ ਵਾ।
ਜੀ
ਸੋ ਦੇਖੋ, ਅਸੀਂ ਆਪਾਂ ਹਿੰਦੁਸਤਾਨ ਦੇ ਨਾਤੇ, ਆਪਾਂ ਇੰਡੀਅਨ ਹੋਣ ਦੇ ਨਾਤੇ ਮੈਂ ਤਾਂ ਇਹੀ ਕਹਾਂਗਾ ਕਿ ਜੋ ਸਾਡੀ ਭਾਰਤ ਸਰਕਾਰ ਜੋ ਫੈਸਲਾ ਲੈ ਰਹੀ ਆ, ਅਸੀਂ ਉਸ ਦਾ ਸਵਾਗਤ ਕਰਦੇ ਹਾਂ, ਪਰ ਉਸ ਦੇ ਨਾਲ ਦੇ ਨਾਲ ਜਿਹੜੇ ਇਹ ਲੋਕ ਨੇ, ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਵਾ।
ਜੀ ਬਹੁਤ ਬਹੁਤ thank you, ਧੰਨਵਾਦ ਜੀ।
ਧੰਨਵਾਦ।
ਮੈਂ ਈਸਾ ਦਾਸ ਟੋਨੀ, ਘੱਟ ਗਿਣਤੀ ਭਾਈਚਾਰੇ ਤੋਂ ਪ੍ਰਧਾਨ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਪੁਲਵਾਮਾ ਦੇ ਵਿੱਚ ਅੱਤਵਾਦ ਦੇ ਵੱਲੋਂ ਇਹਨਾਂ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ, ਖਾਸ ਕਰਕੇ ਕਿਸੇ ਦੀ ਜਾਤ ਧਰਮ ਪੁੱਛ ਕੇ ਕਿਸੇ ਨੂੰ ਟਾਰਗੇਟ ਕਰਨਾ, ਮੌਤ ਦੀ ਮੌਤ ਦੇ ਘਾਟ ਉਤਾਰਨਾ ਬਹੁਤ ਨਿੰਦਣਯੋਗ ਆ। ਜਿਨ੍ਹਾਂ ਬੱਚਿਆਂ ਦੇ ਸਾਹਮਣੇ, ਜਿਨ੍ਹਾਂ ਦੀਆਂ ਪਤਨੀਆਂ ਦੇ ਸਾਹਮਣੇ, ਜਿਨ੍ਹਾਂ ਦੇ ਮਾਪੇ ਦੇ ਸਾਹਮਣੇ ਇਹਨਾਂ ਨੂੰ ਕਤਲ ਕੀਤਾ ਗਿਆ, ਬਹੁਤ ਹੀ ਨਿੰਦਣੀਯੋਗ ਆ। ਔਰ ਮੈਂ ਅਪੀਲ ਕਰਦਾ ਭਾਰਤ ਸਰਕਾਰ ਦੇ ਕੋਲੋਂ ਕਿ ਪਾਕਿਸਤਾਨ ਨੇ ਜੋ ਵੀ ਇੱਕ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਦੇ ਬੰਦਿਆਂ ਨੇ, ਉਹਨਾਂ ਦੇ ਲੋਕਾਂ ਨੇ, ਇਹ ਬਹੁਤ ਹੀ ਮਾਫੀ ਦੇ ਯੋਗ ਨਹੀਂ ਹੈ।
ਜੀ।
ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇ ਕੇ ਜੋ ਵੀ ਫੈਸਲਾ ਹਿੰਦੁਸਤਾਨ ਦੀ ਸਰਕਾਰ ਲਏਗੀ, ਅਸੀਂ ਉਹਨਾਂ ਦੇ ਨਾਲ ਆ। ਮਸੀਹ ਭਾਈਚਾਰਾ ਹਰ ਵੇਲੇ ਹਰ ਵਕਤ ਉਹਨਾਂ ਦੇ ਨਾਲ ਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਸ਼ਾਂਤੀ ਦੇ ਲਈ ਸਾਰੇ ਅਰਦਾਸ ਕਰਨ, ਅਪੀਲ ਕਰਨ ਕਿ ਪ੍ਰਭੂ ਇਹਨਾਂ ਨੂੰ ਸੁੱਖ ਸ਼ਾਂਤੀ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਦੇਵੇ, ਉਹਨਾਂ ਨੂੰ ਸਹੀ ਟਿਕਾਣੇ ਤੇ ਸਹੀ ਜਗ੍ਹਾ ਦੇਵੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਅੱਜ ਦਾ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ, ਕਿਹਨਾਂ ਦੀ ਅਗਵਾਈ 'ਚ ਕੱਢਿਆ ਗਿਆ?
ਇਹ ਅੱਜ ਦੀ ਕੈਂਡਲ ਮਾਰਚ ਜਿਹੜਾ ਸੁਖਪਾਲ ਰਾਣਾ ਮਿਨਿਸਟਰੀ ਜੀ ਦੇ ਵੱਲੋਂ ਕੱਢਿਆ ਗਿਆ ਔਰ ਸਭ ਦੀ ਸ਼ਾਂਤੀ ਦੇ ਲਈ ਕੱਢਿਆ ਗਿਆ।
ਜੀ।
ਜਿਨ੍ਹਾਂ ਭਾਈਚਾਰਿਆਂ ਦੇ ਵਿੱਚ, ਕਿਸੇ ਵੀ ਭਾਈਚਾਰੇ ਦੇ ਵਿੱਚ ਜਿੰਨੀਆਂ ਵੀ ਮੌਤਾਂ ਹੋਈਆਂ ਨੇ, ਸਭ ਨੂੰ ਸਾਡੇ ਨੂੰ ਸਾਡੇ ਵੱਲੋਂ ਦੁੱਖ ਜ਼ਾਹਿਰ ਕੀਤਾ ਗਿਆ। ਸਭ ਦੇ ਅਸੀਂ ਨਾਲ ਆ ਔਰ ਭਾਰਤ ਸਰਕਾਰ ਹਮੇਸ਼ਾ ਉਸ ਆਤੰਕਵਾਦ ਨੂੰ ਤਕੜੀ ਤੋਂ ਤਕੜੀ ਸਜ਼ਾ ਦੇ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰੇਗੀ।